ਬਾਈ ਚਿੜੀ ਚਹਿਲਾਂ ਨਾਲ ਮਿਲਿਆ ਰਿਹਾ ਤੁਹਾਨੂੰ। ਅੱਜ ਅਸੀਂ ਫਿਲੌਂਡ ਮੇਲੇ ਦੇ ਵਿੱਚ ਪਹੁੰਚੇ ਸੀ ਅਤੇ ਚਿੜੀ ਚਹਿਲਾਂ ਜੋ ਕਿ ਇੱਕ ਖਿਡਾਰੀ ਕਾਫੀ ਮਸ਼ਹੂਰ ਰਿਹਾ ਗਾ ਤੇ ਇਹਦੇ ਕਾਫੀ ਖੇਡਣ ਦੇ ਕਾਰਨ ਸੱਟ ਲੱਗ ਗਈ ਸੀ ਤੇ ਅੱਜ ਇਹ ਇੱਕ ਮਜਬੂਰੀ ਹੋ ਕੇ ਗਰਾਊਂਡਾਂ ਦੇ ਵਿੱਚ ਆਉਂਦਾ ਤੇ ਮਦਦ ਦੀ ਗੁਹਾਰ ਕਰਦਾ। ਪੂਰੇ ਲੋਕਾਂ ਨੂੰ ਅਪੀਲ ਆ ਕਿ ਜਦੋਂ ਵੀ ਜਿੱਥੇ ਵੀ ਮਿਲਦਾ, ਇਹਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ। ਇੱਕ ਨੌਜਵਾਨ ਨੇ, ਇਹਨਾਂ ਦਾ ਅਸੀਂ ਨਾਲ ਅਕਾਊਂਟ ਵੀ ਮੈਂਸ਼ਨ ਕਰਾਂਗੇ ਅਤੇ ਹੋ ਸਕਿਆ ਤਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਿਆ ਕਰੋ ਜਿੱਥੇ ਵੀ ਮਿਲਦਾ। ਔਰ ਤੁਹਾਡੇ ਤੋਂ ਮਦਦ ਦੀ ਕੋਈ ਅਪੀਲ ਕਰਦਾ ਤਾਂ ਇਹਨੂੰ ਕੁਛ ਨਾ ਕੁਛ ਜ਼ਰੂਰ ਦਿਆ ਕਰੋ, ਕਿਉਂਕਿ ਇਹਨੇ ਇੱਕ ਖਿਡਾਰੀ ਹੋਣ ਦੇ ਨਾਂ ਤੇ ਖੇਡ ਦੇ ਵਿੱਚ ਆਪਣਾ ਸਰੀਰ ਗਾਲ ਲਿਆ। ਸੱਟ ਲੱਗਣ ਕਰਕੇ ਸਰੀਰ ਹੁਣ ਕੰਮ ਨਹੀਂ ਕਰਦਾ। ਤੁਹਾਨੂੰ ਚਿੜੀ, ਹਾਂਜੀ, ਕੀ ਕਹਿਣਾ ਚਾਹੋਗੇ ਚਿੜੀ ਚਹਿਲਾਂ ਜੀ?
ਦੁਬਾਰਾ 'ਚ ਇੱਕ ਵਾਰੀ ਗਰਾਊਂਡ 'ਚ ਆਪਾਂ ਨੂੰ ਦੁਬਾਰਾ 'ਚ ਉਤਾਰ ਦਿਓ ਜੀ, ਆਪਾਂ ਮਿਹਰਬਾਨੀ ਕਰਾਂਗੇ ਸਾਰਿਆਂ ਦਾ। ਧੰਨਵਾਦ।
ਦੇਖੋ ਜੀ, ਅਪੀਲ ਕੀਤੀ ਆ ਕਿ ਮਿਹਰਬਾਨੀ ਕਰਕੇ ਮੇਰੀ ਮਦਦ ਕੀਤੀ ਜਾਵੇ ਤੇ ਹੋਰ ਵੀ ਕੁਝ ਕਹਿਣਾ ਚਾਹੁੰਦੇ ਨੇ?
ਬਸ ਆਹੀ ਹੈ ਜੀ ਕਿ ਧੰਨਵਾਦ ਆ ਸਾਰਿਆਂ ਦਾ ਜੀ, ਦੁਬਾਰਾ 'ਚ ਗਰਾਊਂਡ 'ਚ ਉਤਾਰ ਦੇਣਾ ਆਪਣੀ ਹੈਲਪ ਕਰਕੇ, ਤੇ ਕੌਡੀ ਤੋਂ ਬਿਨਾਂ ਆਪਾਂ ਦਾ ਹੋਰ ਕੋਈ ਕੰਮ ਕਾਰ ਵੀ ਨਹੀਂ।
ਬਿਲਕੁਲ ਜੀ, ਕਹਿੰਦੇ ਦੁਬਾਰਾ ਤੋਂ ਸਾਨੂੰ ਗਰਾਊਂਡ ਦੇ ਵਿੱਚ ਉਤਾਰ ਦੇਣ, ਮੇਰਾ ਇਲਾਜ ਜੇ ਹੋ ਸਕੇ ਤਾਂ ਵੱਧ ਤੋਂ ਵੱਧ ਤੇ ਇਸ ਇਹੋ ਜਿਹੇ ਖਿਡਾਰੀ ਦੀ ਮਦਦ ਕਰਿਆ ਕਰੋ। ਤੁਹਾਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਰਾਹੀਂ ਇਸ ਨੂੰ ਹੌਸਲਾ ਅਫਜ਼ਾਈ ਦੇਣੀ। ਤੁਹਾਨੂੰ ਦਿਖਾ ਚਿੜੀ ਜੋ ਕਿ ਚਹਿਲਾਂ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ। ਬਾਈ ਜੀ ਆਏ ਸੀ ਨਾਲ ਇਹਨਾਂ ਦੇ, ਬਿਲਕੁਲ।
ਵਜ਼ਨੀ ਕਬੱਡੀ ਦਾ ਭਾਈ ਤੂਫਾਨ ਰੇਡਰ, ਤੂਫਾਨ ਪੂਰਾ ਐਨ ਸਿਰਾ ਜੀ। ਜਿਹੜੀ ਤੇ ਨਾਲ ਤੇਰੇ ਪੁੱਤ।
ਦੇਖੋ, ਬਾਈ ਜੀ ਨੇ ਬਹੁਤ ਹੌਸਲਾ ਦਿੱਤਾ। ਅੱਜ ਇੱਥੇ ਮੈਚ ਖੇਡਣ ਆਏ ਸੀ ਫਿਲੌਂਡ ਕਲਾਂ ਦੇ ਬਾਬਾ ਗੱਜਣ ਸ਼ਾਹ ਦੇ ਜੋ ਮੇਲਾ ਲੱਗਦਾ ਹਰ ਇੱਕ ਸਾਲ, ਉੱਥੇ ਆਏ ਸੀ ਅਤੇ ਕਾਫੀ ਲੋਕਾਂ ਨੇ ਮਦਦ ਕੀਤੀ, ਪਰ ਇੰਨੇ ਕੁ ਪੈਸਿਆਂ ਨਾਲ ਇਹਨਾਂ ਦੀ ਮਦਦ ਨਹੀਂ ਹੋ ਸਕਦੀ। ਵੱਧ ਤੋਂ ਵੱਧ
ਮੋਬਾਈਲ ਨੰਬਰ, ਗੂਗਲ ਪੇ।
ਵੱਧ ਤੋਂ ਵੱਧ ਮਦਦ ਕਰਿਆ ਕਰੋ ਅਸੀਂ ਬਿਲਕੁਲ।
ਤੁਹਾਡੇ ਕੋਲ ਹੈਗਾ ਕੋਈ? 97817, 97817 03339।
ਇਹ ਮੋਬਾਈਲ ਨੰਬਰ ਆ ਜੋ ਬੋਲਿਆ, ਇੱਕ ਵਾਰੀ ਫੇਰ ਰਿਪੀਟ ਕਰੋ।
97817 03339।
03339 ਦੇ ਉੱਤੇ ਜੇ ਕਰ ਸਕਦੇ ਹੋ ਤਾਂ ਇਸ ਨੰਬਰ ਤੇ ਕੰਟੈਕਟ ਕਰਕੇ ਇਸ ਦੀ ਮਦਦ ਕਰੋ।
ਮੇਰਾ ਨੰਬਰ ਹੈਗਾ 98727, 98727 0, ਨਹੀਂ, ਦੁਬਾਰਾ ਤੇ ਲਿਖਾਉਣਾ, 98727 70091।
ਬਿਲਕੁਲ ਜੀ, ਮਦਦ ਜ਼ਰੂਰ ਕਰਨੀ ਹੈ ਇਹੋ ਜਿਹੇ ਖਿਡਾਰੀ ਦੀ, ਪੰਜਾਬ ਨੂੰ ਲੋੜ ਆ, ਕਿਉਂਕਿ ਦੇਖਿਆ ਜਾਵੇ ਤਾਂ ਪੰਜਾਬੀ ਪੰਜਾਬ ਛੱਡ ਕੇ ਬਾਹਰ ਨੂੰ ਜਾ ਰਹੇ ਨੇ। ਜੋ ਇੱਦਾਂ ਦੇ ਖਿਡਾਰੀ ਨੇ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ। ਧੰਨਵਾਦ।